ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਛੋਟੀ ਅਰਦਾਸ ਵੱਡੀ ਅਰਦਾਸ ਬਾਰੇ ਤੇ ਜਿੱਥੇ ਆਪਾਂ ਗਲਤੀਆਂ ਕਰ ਰਹੇ ਹਾਂ ਅਰਦਾਸ ਵਿੱਚ, ਉਸ ਤੇ ਵਿਚਾਰ ਕਰਨੀ ਹੈ। ਸੋ ਬੇਨਤੀ ਕਰ ਦਈਏ ਪਹਿਲਾਂ ਕਿ ਇਸੇ ਚੈਨਲ ਤੇ ਲੜੀਵਾਰ ਸੰਥਿਆ ਗੁਰਬਾਣੀ ਦੀ ਚੱਲ ਰਹੀ ਹੈ। ਰਾਤ ਨੂੰ 8:15 ਵਜੇ ਲਾਈਵ ਸੰਥਿਆ ਹੁੰਦੀ ਹੈ ਇਸੇ ਚੈਨਲ ਤੇ। ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਹੁਣ ਕਈਆਂ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਅਰਦਾਸ ਛੋਟੀ ਜੇ ਅਸੀਂ ਕਰਨੀ ਹੋਵੇ ਤੇ ਕਿੱਥੋਂ ਤੱਕ ਕਰਨੀ ਚਾਹੀਦੀ ਹੈ? ਸੰਗਤ ਜੀ, ਪਹਿਲਾਂ ਤਾਂ ਆਪਾਂ ਬੇਨਤੀ ਕਰਦੇ ਕਿ ਵੱਡੀ ਅਰਦਾਸ ਜਿਹੜੀ ਹੈ ਗੁਟਕੇ ਸਾਹਿਬ ਵਿੱਚ ਲਿਖੀ ਹੁੰਦੀ ਹੈ ਕਿ 10 ਗੁਰੂ ਸਾਹਿਬਾਨਾਂ ਦੇ ਨਾਮ, 5 ਪਿਆਰਿਆਂ ਦੇ, ਫਿਰ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਫਿਰ ਪੰਜਾਂ ਤਖਤਾਂ ਦੇ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਿੱਖਾਂ ਨੂੰ ਸਿੱਖੀ ਦਾਨ, ਸਿੱਖਾਂ ਦਾ ਮਨ ਨੀਵਾਂ। ਇਹ ਆਪਾਂ ਜੇ ਸਾਰੇ ਸ਼ਬਦ ਨੇ ਪੜ੍ਹਦੇ ਹਾਂ ਵੱਡੀ ਅਰਦਾਸ ਵਿੱਚ, ਤੇ ਆਪ ਕਈ ਵਾਰ ਤੁਸੀਂ ਸੁਣਿਆ ਵੀ ਹੋਵੇਗਾ, ਕਿਉਂਕਿ ਇਹ ਅਰਦਾਸ ਸਾਰੀ ਵੱਡੀ ਏ। ਜਿਹੜੀ ਪਹਿਲੀ ਪੌੜੀ ਆਪਾਂ ਸਰਵਣ ਕਰਦੇ ਹਾਂ, ਪ੍ਰਿਥਮ ਭਗਉਤੀ ਸਿਮਰ ਕੈ। ਸੰਗਤ ਜੀ, ਜਦੋਂ ਆਪਾਂ ਛੋਟੀ ਅਰਦਾਸ ਕਰਨੀ ਹੈ, 10 ਗੁਰੂ ਸਾਹਿਬਾਨਾਂ ਦੇ ਨਾਮ ਲੈ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਮ ਸੰਪੂਰਨ ਲੈ ਕੇ ਉੱਥੋਂ ਤੱਕ ਅਰਦਾਸ ਕਰਨੀ ਹੈ। ਕਿਵੇਂ ਕਰਨੀ, ਗਲਤੀ ਕਿੱਥੇ ਕਰ ਰਹੇ ਹਾਂ? ਜਦੋਂ ਆਉਂਦਾ ਹੈ ਧਿਆਈ ਹੈ, ਆਪਾਂ ਉੱਥੇ ਪੜ੍ਹਦੇ ਹਾਂ ਧਿਆਏ ਹੈ, ਸਿਹਾਰੀ ਦੇ ਨਾਲ ਉਚਾਰਨ ਕਰਦੇ ਹਾਂ ਧਿਆਏ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਏ ਹੈ, ਇਸ ਤਰ੍ਹਾਂ ਪੜ੍ਹ ਜਾਂਦੇ ਹਾਂ। ਪਰ ਧਿਆਨ ਰੱਖਣਾ ਬਿਹਾਰੀ ਦੇ ਨਾਲ ਉਚਾਰਨ ਕਰਨਾ, ਕਿਉਂਕਿ ਜਿਹੜੀ ਇਹ ਪੌੜੀ ਹੈ ਸੰਗਤ ਜੀ, ਚੰਡੀ ਦੀ ਵਾਰ ਦੀ ਪੌੜੀ ਹੈ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਲਿਖਤ ਹੈ, ਉਹਨਾਂ ਦੀ ਉਚਾਰਨ ਕੀਤੀ ਹੋਈ ਬਾਣੀ ਹੈ। ਆਪਾਂ ਉਸ ਵਿੱਚ ਅਦਲਾ ਬਦਲੀ ਸਿਹਾਰੀ ਬਿਹਾਰੀ ਔਂਕੜ ਦਲੈਂਕੜ ਨਹੀਂ ਲਾ ਸਕਦੇ। ਤੇ ਜਿਹੜੀਆਂ ਗਾਂਹ ਸੰਗਤ ਜੀ ਗੱਲਾਂ ਨੇ, ਪੰਜ ਪਿਆਰਿਆਂ ਦੇ ਨਾਮ ਜਾਂ ਪੰਜਾਂ ਤਖਤਾਂ ਦੇ ਨਾਮ, ਜਿੰਨਾ ਸਿੰਘਾਂ ਸਿੰਘਣੀਆਂ ਨੇ, ਪ੍ਰਿਥਮੇ ਸਰਬੱਤ, ਇਹ ਸੰਗਤ ਜੀ ਖਾਲਸਾ ਪੰਥ ਨੇ ਪ੍ਰਮਾਣਿਤ ਕੀਤੀਆਂ ਜਿਹੜੀਆਂ ਗੱਲਾਂ ਵਿੱਚ ਲਿਖੀਆਂ ਹੋਈਆਂ ਨੇ, ਆਪਾਂ ਪੜ੍ਹਦੇ ਹਾਂ ਸ਼ਬਦ ਸਾਰੇ। ਇੱਥੇ ਕਈ ਸੰਗਤ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਸ਼ਬਦ ਵੱਧ ਘੱਟ ਕਰ ਸਕਦੇ ਨੇ, ਕਿ ਜਿਨ੍ਹਾਂ ਸਿੰਘਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਇਹ ਵੀ ਕਈ ਸੰਗਤਾਂ ਕਹਿੰਦੀਆਂ, ਗਲਾਂ ਵਿੱਚ ਹਾਰ ਪਵਾਏ, ਇਹ ਵੀ ਅਰਦਾਸ ਵੀ ਕਰਦੇ, ਪਰ ਲਿਖਿਆ ਨਹੀਂ ਗਾ ਅਰਦਾਸ ਵਿੱਚ। ਜੇ ਆਪਾਂ ਗੁਟਕੇ ਸਾਹਿਬ ਦੀ ਅਰਦਾਸ ਪੜ੍ਹਾਂਗੇ ਨਾ, ਉੱਥੇ ਲਿਖਿਆ ਨਹੀਂ ਹੋਇਆ, ਪਰ ਕਈ ਸੰਗਤਾਂ ਪੜ੍ਹਦੀਆਂ, ਉਹ ਸਤਿਕਾਰ ਵਜੋਂ ਪੜ੍ਹ ਸਕਦੇ ਆ। ਜਿੰਨੇ ਸ਼ਬਦ ਪੜ੍ਹਨੇ ਸਤਿਕਾਰ ਵਜੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਵਜੋਂ ਵੱਧ ਘੱਟ ਕਰ ਸਕਦੇ ਹਾਂ, ਪਰ ਇਸ ਪੌੜੀ ਜਿਹੜੀ ਪਹਿਲੀ ਪੌੜੀ ਪ੍ਰਥਮ ਭਗਉਤੀ ਸਿਮਰ ਕੇ ਵਾਲੀ ਪੌੜੀ, ਇਹਦੇ ਵਿੱਚ ਆਪਾਂ ਵੱਧ ਘੱਟ ਨਹੀਂ ਕਰ ਸਕਦੇ। ਇਹ ਚੰਡੀ ਦੀ ਵਾਰ ਦੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ। ਧਿਆਈਐ ਪੜ੍ਹਨਾ, ਧਿਆਈਐ। ਹੁਣ ਡਿੱਠੈ ਸ਼ਬਦ ਆਉਂਦਾ, ਕਈ ਥਾਂ ਤੇ ਡਿੱਠੇ ਵੀ ਆਉਂਦਾ, ਲਾਂ ਦੇ ਨਾਲ ਵੀ ਆਉਂਦਾ, ਕਈ ਥਾਂ ਦਲਾਵਾਂ ਦੇ ਨਾਲ ਵੀ ਆਉਂਦਾ, ਪਰ ਡਿੱਠੈ ਸ਼ਬਦ ਆਉਂਦਾ ਤੇ ਆਪਾਂ ਪੜ੍ਹਦੇ ਜਿੱਤ ਡਿੱਠਿਆਂ, ਡਿੱਠਿਆਂ ਪੜ੍ਹ ਜਾਂਦੇ ਹਾਂ, ਬਿਲਕੁਲ ਗਲਤ ਹੈ, ਉਹ ਨਹੀਂ ਪੜ੍ਹਨਾ, ਡਿੱਠੇ ਹੀ ਉਚਾਰਨ ਕਰਨਾ, ਐੜੇ ਦੇ ਨਾਲ ਨਹੀਂ ਪੜ੍ਹਨਾ, ਕਿਉਂਕਿ ਇਹ ਪਹਿਲੀ ਪੌੜੀ ਚੰਡੀ ਦੀ ਵਾਰ ਦੀ ਹੈ। ਡਿੱਠੇ ਪੜ੍ਹਨਾ, ਉਸ ਤੋਂ ਬਾਅਦ ਤੇਗ ਬਹਾਦਰ ਸਿਮਰੀਐ, ਆਪਾਂ ਪੜ੍ਹ ਜਾਂਦੇ ਸਿਮਰਿਐ, ਰਾਰੇ ਨੂੰ ਸਿਹਾਰੀ ਦੇ ਨਾਲ ਆਪਾਂ ਉਚਾਰਨ ਕਰ ਜਾਂਦੇ ਹਾਂ, ਬਿਲਕੁਲ ਗਲਤ ਹੈ। ਸਿਮਰਿਆ ਨਹੀਂ ਪੜ੍ਹਨਾ, ਸਿਮਰੀਐ ਪੜ੍ਹਨਾ, ਬਿਹਾਰੀ ਦੇ ਨਾਲ ਉਚਾਰਨ ਕਰਨਾ। ਇਹ ਪਹਿਲੀ ਪੌੜੀ ਦੀ ਅਰਦਾਸ ਜਿਹੜੀ ਆਪਾਂ ਕਰਦੇ ਹਾਂ ਉਹਦੇ ਵਿੱਚ ਆਉਂਦੀ ਹੈ। ਉੱਥੇ ਆਪਾਂ ਇਹ ਗਲਤੀਆਂ ਕਰ ਜਾਂਦੇ ਹਾਂ, ਕਈ ਵਾਰ ਸੰਗਤਾਂ ਨੂੰ ਨਹੀਂ ਪਤਾ ਲੱਗਦਾ। ਸੋ ਜਦੋਂ ਪਹਿਲਾਂ ਅਰਦਾਸ ਪੜ੍ਹ ਲਓ, ਸਾਰੇ ਪਕਾ ਲਓ, ਸਿਹਾਰੀ ਕਿੱਥੇ ਹੈ, ਬਿਹਾਰੀ ਕਿੱਥੇ ਹੈ, ਫਿਰ ਅਰਦਾਸ ਕਰੋ। ਧਿਆਈਐ, ਡਿੱਠੈ, ਸਿਮਰੀਐ, ਜਿਹੜੀ ਮੇਨ ਮੇਨ ਗੱਲਾਂ ਆਪਾਂ ਗਲਤੀਆਂ ਕਰਦੇ ਹਾਂ ਆਪਾਂ ਉਹ ਲਿਖੀਆਂ ਇੱਥੇ ਸੰਗਤ ਜੀ, ਬਾਕੀ ਸੰਗਤ ਅਰਦਾਸ ਕਰ ਲੈਂਦੀ ਹੈ। ਆਪਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਜਿਹੜੀ ਪਹਿਲੀ ਪੌੜੀ ਹੈ ਉਹ ਚੰਡੀ ਦੀ ਵਾਰ ਦੀ, ਅਦਲਾ ਬਦਲੀ ਨਹੀਂ ਕਰਨੀ ਸਿਹਾਰੀ ਬਿਹਾਰੀ ਦੀ। ਜਿਹੜੀ ਅੱਗੇ ਗਾਂਹ ਗੱਲਾਂ ਸਾਰੀਆਂ ਸ਼ਬਦ ਆਉਂਦੇ ਨੇ ਉਹਦੇ ਵਿੱਚ ਆਪਾਂ ਸ਼ਬਦ ਵਾਧ ਘਾਟ ਕਰ ਸਕਦੇ ਹਾਂ, ਸਤਿਕਾਰ ਵਜੋਂ ਕਹਿ ਸਕਦੇ ਹਾਂ ਅਰਦਾਸ ਵਿੱਚ ਆਪਾਂ। ਤੇ ਅਰਦਾਸ ਸੰਗਤ ਜੀ ਬਾਹਲੀ ਲੰਮੀ ਨਹੀਂ ਹੋਣੀ ਚਾਹੀਦੀ ਕਿ ਜਿਹੜੀ ਸੰਗਤ ਹੈ ਉਹਨਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੋਵੇ ਕਿ ਲੰਮੀ ਅਰਦਾਸ ਬਹੁਤ ਜ਼ਿਆਦਾ ਹੋਈ ਹੈ। ਇਸ ਕਰਕੇ ਥੋੜ੍ਹੇ ਸਮੇਂ ਵਿੱਚ ਅਰਦਾਸ ਹੋਣੀ ਚਾਹੀਦੀ ਹੈ। ਸੋ ਛੋਟੀ ਅਰਦਾਸ ਕਈ ਸੰਗਤਾਂ ਦਾ ਮਨ ਵਿੱਚ ਅਸੀਂ ਛੋਟੀ ਅਰਦਾਸ ਹੀ ਕਰ ਲੈਂਦੇ ਹਾਂ, ਤੇ ਕਿੱਥੋਂ ਤੱਕ ਕਰਨੀ ਚਾਹੀਦੀ? ਛੋਟੀ ਅਰਦਾਸ ਕਰਨੀ ਵੀ ਹੈ ਸੰਗਤ ਜੀ, ਤੇ 10 ਗੁਰੂਆਂ ਦੇ ਨਾਮ ਸੰਪੂਰਨ ਲੈਣੇ ਨੇ ਸਾਰੇ। 10 ਗੁਰੂਆਂ ਦੇ ਨਾਮ ਲੈ ਕੇ ਤੇ 11ਵਾਂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਮ ਲੈ ਕੇ ਉਸ ਤੋਂ ਬਾਅਦ ਜਿਹੜੇ ਆਪਾਂ ਬੇਨਤੀਆਂ ਕਰਨੀਆਂ, ਜਿਹਦੇ ਸੰਬੰਧ ਵਿੱਚ ਅਰਦਾਸ ਬੇਨਤੀ ਕਰ ਰਹੇ ਹਾਂ, ਪਾਠ ਦੀ ਕਰ ਰਹੇ ਹਾਂ, ਦੇਗ ਬਣਾਈਏ ਜਾਂ ਕਿਸੇ ਕਾਰਜ ਵਾਸਤੇ ਕਰ ਰਹੇ ਹਾਂ, ਜਾਂ ਉਹ ਫਿਰ ਆਪਾਂ ਬਾਅਦ 'ਚ ਗੱਲਾਂ ਕਰਨੀਆਂ, ਜਿਹੜੀ ਬੇਨਤੀਆਂ ਕਰਨੀਆਂ। ਪਹਿਲੀ ਜਿਹੜੀ ਪੌੜੀ ਸਾਰੀ ਇਹ ਆਪਾਂ ਨੂੰ ਪੜ੍ਹਨੀ ਜ਼ਰੂਰੀ ਹੈ ਛੋਟੀ ਅਰਦਾਸ ਦੀ। ਤੇ ਵੱਡੀ ਅਰਦਾਸ ਤਾਂ ਆਪਾਂ ਸੁਣਦੇ ਹੀ ਹਾਂ, ਗੁਰੂ ਘਰ ਵਿੱਚ ਹੁੰਦੀ ਹੈ। ਛੋਟੀ ਅਰਦਾਸ ਇਹ ਹੈ ਕਿ ਇਹ ਜਿਹੜੀ ਪਹਿਲੀ ਪੌੜੀ ਸਾਰੀ ਪੜ੍ਹਨੀ ਹੈ, 10 ਗੁਰੂ ਸਾਹਿਬਾਨਾਂ ਦੇ ਨਾਮ ਤੇ 11ਵੇਂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਮ ਲੈ ਕੇ। ਸੋ ਸੰਗਤ ਜੀ ਧਿਆਨ ਰੱਖਣਾ, ਕਿਉਂਕਿ ਅਰਦਾਸ ਦੀ ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ, ਸਾਰੀ ਸੰਥਿਆ ਅਰਦਾਸ ਦੀ ਪਾਈ ਹੋਈ ਹੈ ਅਸੀਂ, ਤੇ ਜ਼ਰੂਰ ਵੇਖਣਾ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।